ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਪਰਮਦੀਪ ਰਾਣਾ। ਸਿੱਧੂ ਮੂਸੇਵਾਲੇ ਦਾ ਅੱਜ ਉਹ ਯਾਦ ਭਰਿਆ ਦਿਨ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਇਸ ਜਗ੍ਹਾ ਦੇ ਉੱਪਰ ਪਿੰਡ ਜਵਾਹਰਕੇ ਦੀ ਤਸਵੀਰ ਤੁਹਾਨੂੰ ਦਿਖਾਉਂਦੇ ਆ ਵੀ ਅੱਜ ਦੇ ਦਿਨ ਸਿੱਧੂ ਨੂੰ ਜਿਹੜੇ ਚਾਹਣ ਵਾਲੇ ਨੇ ਉਹ ਬੜੇ ਭਾਵੁਕ ਹੁੰਦੇ ਨੇ ਅੱਜ ਦੇ ਦਿਨ ਨੂੰ ਯਾਦ ਕਰਕੇ। ਇਹ ਸਿੱਧੂ ਮੂਸੇਵਾਲਾ ਦੀ ਉਹੀ ਯਾਦਗਾਰ ਹੈ ਜਿੱਥੇ ਉਹ ਗੋਲੀਆਂ ਦੇ ਨਿਸ਼ਾਨ ਨੇ ਜਿਹੜੇ ਅੱਜ ਵੀ ਮੌਜੂਦ ਨੇ। ਸ਼ੁਭਦੀਪ ਮੂਸੇਵਾਲਾ ਗਿਆਰਾਂ ਛੇ ਉੱਨੀ ਸੌ ਤਰਾਨਵੇਂ ਸਿੱਧੂ ਦੀ ਬਰਥ ਡੇਟ ਤੇ ਨਾਲ ਉਸ ਦਾ ਉਹ ਆਖਰੀ ਦਿਨ ਜਿਸ ਦਿਨ ਸਿੱਧੂ ਮੂਸੇਵਾਲਾ ਆਪਣੇ ਘਰ ਤੋਂ ਬਰਨਾਲੇ ਦੇ ਲਈ ਨਿਕਲਦਾ ਤੇ ਜਵਾਹਰਕੇ ਆ ਕੇ ਸਿੱਧੂ ਨੂੰ ਉਹ ਗੱਡੀਆਂ ਗੈਂਗਸਟਰਾਂ ਦੀਆਂ ਕਰੋਲਾ ਤੇ ਬਲੈਰੋ ਗੱਡੀ ਜਿਹੜੀ ਹੈ ਉਹ ਇੱਥੇ ਆ ਕੇ ਓਵਰਟੇਕ ਕਰਕੇ ਸਿੱਧੂ ਦੇ ਉੱਪਰ ਅਟੈਕ ਕਰਦੀਆਂ ਨੇ। ਅੱਜ ਵੀ ਇਹ ਜਗ੍ਹਾ ਜਿਹੜੀ ਹੈ ਉਹ ਯਾਦ ਦਿਵਾਉਂਦੀ ਹੈ ਸਿੱਧੂ ਨੂੰ ਚਾਹਣ ਵਾਲਿਆਂ ਦੀ ਕਮੀ ਨਹੀਂ ਤੇ ਇਸ ਜਗ੍ਹਾ ਦੇ ਉੱਪਰ ਸਿੱਧੂ ਦੀ ਯਾਦਗਾਰ ਬਣਨੀ ਹੈ ਤੇ ਪਿੰਡ ਦੀ ਮੰਦਰ ਕਮੇਟੀ ਹੈ ਜੋ ਉਸ ਵੱਲੋਂ ਜਿਹੜੀ ਹੈ ਇਹ ਜਗ੍ਹਾ ਜਿਹੜੀ ਹੈ ਉਹ ਯਾਦਗਾਰ ਦੇ ਲਈ ਰੱਖੀ ਗਈ ਹੈ। ਤਸਵੀਰ ਇਸ ਜਗ੍ਹਾ ਦੀ ਵੀ ਤੁਹਾਨੂੰ ਦਿਖਾਉਣੀ ਚਾਹਾਂਗੇ ਕਿ ਇਹ ਜਗ੍ਹਾ ਜਿਹੜੀ ਹੈ ਉਹ ਸਿੱਧੂ ਦੀ ਯਾਦਗਾਰ ਦੇ ਲਈ ਰੱਖੀ ਗਈ ਹੈ ਤੇ ਇਸ ਜਗ੍ਹਾ ਤੇ ਸਿੱਧੂ ਦਾ ਸਟੈਚੂ ਵੀ ਲੱਗਣਾ ਹੈ ਤੇ ਉਹ ਜਗ੍ਹਾ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਜਿਸ ਜਗ੍ਹਾ ਦੇ ਉੱਪਰ ਸਿੱਧੂ ਮੂਸੇਵਾਲਾ ਦੀ ਥਾਰ ਜਿਹੜੀ ਹੈ ਜਦੋਂ ਉਹ ਮੋੜ ਤੋਂ ਮੁੜਦਾ ਤਾਂ ਉਸ ਤੋਂ ਬਾਅਦ ਜਿਹੜਾ ਸਿੱਧੂ ਨੂੰ ਜਿਹੜਾ ਓਵਰਟੇਕ ਕੀਤਾ ਜਾਂਦਾ, ਸਿੱਧੂ ਦੀ ਗੱਡੀ ਨੂੰ ਓਵਰਟੇਕ ਕੀਤਾ ਜਾਂਦਾ ਕਰੋਲਾ ਤੇ ਬਲੈਰੋ ਗੱਡੀ ਵੱਲੋਂ ਤੇ ਇਸ ਜਗ੍ਹਾ ਦੇ ਉੱਪਰ ਆ ਕੇ ਥਾਰ ਰੁਕਦੀ ਹੈ ਤਾਂ ਤਾਬੜਤੋੜ ਗੋਲੀਆਂ ਨੇ ਜਿਹੜੀਆਂ ਸਿੱਧੂ ਮੂਸੇਵਾਲਾ ਦੇ ਉੱਪਰ ਚਲਾਈਆਂ ਜਾਂਦੀਆਂ। ਅੱਜ ਵੀ ਉਹ ਨਿਸ਼ਾਨ ਨੇ ਜਿਹੜੇ ਗੋਲੀਆਂ ਦੇ ਉਹ ਸਾਹਮਣੀ ਕੰਧ ਤੇ ਉਸ ਉਸ ਗੇਟ ਤੱਕ ਜਿਹੜਾ ਫਾਇਰ ਦੇ ਨਿਸ਼ਾਨ ਨੇ ਜਿਹੜੇ ਉਹ ਨਜ਼ਰ ਆਉਂਦੇ ਨੇ। ਆ ਤਸਵੀਰਾਂ ਬਿਆਨ ਕਰਦੀਆਂ ਵੀ ਕਿਸ ਬੇਰਹਿਮੀ ਦੇ ਨਾਲ ਸਿੱਧੂ ਮੂਸੇਵਾਲਾ ਦੇ ਉੱਪਰ ਜਿਹੜਾ ਅਟੈਕ ਕੀਤਾ ਗਿਆ। ਇਸ ਜਗ੍ਹਾ ਤੇ ਸਿੱਧੂ ਆਪਣੀ ਥਾਰ ਰੋਕਦਾ, ਭੱਜਣ ਦੀ ਬਜਾਏ ਉਸਦੇ ਦੋਸਤ ਦੱਸਦੇ ਆ ਕਿ ਸਿੱਧੂ ਨੇ ਮੁਕਾਬਲਾ ਕਰਨਾ ਚਾਹਿਆ ਕਿ ਉਹਨਾਂ ਨੂੰ ਜਵਾਬ ਦੇਣਾ ਚਾਹਿਆ, ਪਰ ਇਕੱਲੇ ਹੋਣ ਦੇ ਕਾਰਨ, ਇਕੱਲੇ ਕੋਲੇ ਵੈਪਨ ਹੋਣ ਦੇ ਕਾਰਨ ਜਿਹੜਾ ਸਿੱਧੂ ਉਹਨਾਂ ਦਾ ਮੁਕਾਬਲਾ ਨਾ ਕਰ ਸਕਿਆ ਤੇ ਆਖਰੀ ਸਾਹ ਇਸ ਜਗ੍ਹਾ ਦੇ ਉੱਪਰ ਲੈਂਦਾ। ਤੇ ਤਸਵੀਰ ਜਿਹੜੀ ਤੁਹਾਨੂੰ ਇੱਕ ਵਾਰ ਦਿਖਾਉਣੀ ਚਾਹਾਂਗੇ ਵੀ ਇਸ ਜਗ੍ਹਾ ਦੇ ਉੱਪਰ ਖੜੇ ਹੋ ਕੇ ਜਿਹੜਾ ਸਿੱਧੂ ਦੇ ਉੱਪਰ ਅਟੈਕ ਕੀਤਾ ਜਾਂਦਾ, ਇਸ ਜਗ੍ਹਾ ਦੇ ਉੱਪਰ ਗੈਂਗਸਟਰ ਰੁਕਦੇ ਨੇ। ਇੱਥੇ ਗੱਡੀ ਜਿਹੜੀ ਹੈ ਕਰੋਲਾ ਰੋਕੀ ਜਾਂਦੀ ਹੈ, ਉਸ ਤੋਂ ਬਾਅਦ ਗੈਂਗਸਟਰ ਉਤਰਦੇ ਨੇ ਤੇ ਸਿੱਧੂ ਦੇ ਉੱਪਰ ਅਟੈਕ ਕਰਦੇ ਨੇ ਕਿਉਂਕਿ ਟਾਰਗੇਟ ਉਹਨਾਂ ਦਾ ਸਿੱਧੂ ਮੂਸੇਵਾਲਾ ਸੀ। ਉਸ ਦੇ ਨਾਲ ਉਸਦੇ ਸਾਥੀ ਵੀ ਸੀ, ਦੋ ਸਾਥੀ ਜਿਹੜੇ ਨਾਲ ਸਵਾਰ ਸੀ, ਉਹਨਾਂ ਦੇ ਗੋਲੀਆਂ ਤਾਂ ਲੱਗੀਆਂ ਪਰ ਟਾਰਗੇਟ ਉਹਨਾਂ ਦਾ ਸਿੱਧੂ ਮੂਸੇਵਾਲਾ ਸੀ ਤੇ ਸਿੱਧੂ ਮੂਸੇਵਾਲਾ ਇਸ ਜਗ੍ਹਾ ਦੇ ਉੱਪਰ ਆਖਰੀ ਸਾਹ ਲੈਂਦਾ। ਅੱਜ ਉਸ ਨੂੰ ਯਾਦ ਕਰਨ ਵਾਲੇ ਨੇ ਜਿਹੜੇ ਉਨੱਤੀ ਮਈ ਨੂੰ ਯਾਦ ਕਰਕੇ ਬੜੇ ਭਾਵੁਕ ਹੁੰਦੇ ਨੇ ਅੱਜ ਦੇ ਦਿਨ ਨੂੰ, ਕਿਉਂਕਿ ਅੱਜ ਦਾ ਉਹ ਦਿਨ ਮਨਹੂਸ ਦਿਨ ਜਿਸ ਦਿਨ ਸਿੱਧੂ ਮੂਸੇਵਾਲਾ ਉਹ ਕਲਾਕਾਰ ਜਿਸ ਨੇ ਲੋਕਾਂ ਦੇ ਦਿਲਾਂ ਦੇ ਉੱਪਰ ਛਾਪ ਤਾਂ ਛੱਡੀ ਪਰ ਉਹਨਾਂ ਨੂੰ ਵਿਰਸੇ ਦੇ ਨਾਲ ਵੀ ਜੋੜ ਗਿਆ, ਕਿਉਂਕਿ ਸਿੱਧੂ ਮੂਸੇਵਾਲੇ ਦੀਆਂ ਵੀਡੀਓ ਅਕਸਰ ਦੇਖਣ ਨੂੰ ਮਿਲਦੀਆਂ ਸੀ ਕਿ ਸਿੱਧੂ ਖੇਤੀ ਨਾਲ ਬੜਾ ਪਿਆਰ ਕਰਦਾ ਸੀ, ਖੇਤੀ ਨਾਲ ਜੁੜੇ ਹੋਏ ਸੰਦਾਂ ਨੂੰ ਬੜਾ ਪਿਆਰ ਕਰਦਾ ਸੀ ਤੇ ਅੱਜ ਵੀ ਉਸਦੀ ਹਵੇਲੀ ਦੇ ਵਿੱਚ ਸਾਰੇ ਵਹੀਕਲ, ਉਸਦੇ ਸਾਰੇ ਸੰਦ ਜਿਹੜੇ ਆ ਉੱਥੇ ਹਵੇਲੀ ਦੇ ਵਿੱਚ ਖੜੇ ਨੇ ਤੇ ਛੋਟੇ ਛੋਟੇ ਬੱਚਿਆਂ ਨੂੰ ਇਹ ਵੀ ਸਿਖਾਇਆ ਗਿਆ ਕਿ ਮਿੱਟੀ ਨਾਲ ਜੁੜਨਾ ਕੀ ਹੁੰਦਾ ਹੈ, ਪੰਜਾਬੀਅਤ ਕੀ ਹੁੰਦੀ ਹੈ, ਪੰਜਾਬ ਦਾ ਵਿਰਸਾ ਕੀ ਹੈ, ਸੱਭਿਆਚਾਰ ਕੀ ਹੈ। ਸਾਰੀਆਂ ਗੱਲਾਂ ਉਹ ਅਕਸਰ ਆਪਣੇ ਗੀਤਾਂ ਦੇ ਵਿੱਚ ਵੀ ਬਿਆਨ ਕਰਦਾ ਸੀ ਤੇ ਡਾਊਨ ਟੂ ਅਰਥ ਹੋਣ ਦੀ ਗੱਲ ਇੱਥੋਂ ਪਤਾ ਲੱਗਦੀ ਹੈ ਕਿ ਕਲਾਕਾਰ ਜਿਹੜੇ ਨੇ ਜਦੋਂ ਬੁਲੰਦੀ ਹਾਸਲ ਕਰਦੇ ਨੇ ਤਾਂ ਆਪਣਾ ਸ਼ਹਿਰ ਛੱਡ ਜਾਂਦੇ ਨੇ, ਪਰ ਸਿੱਧੂ ਨੇ ਆਪਣੀ ਹਵੇਲੀ ਸੀ ਜਿਹੜੀ ਉਹ ਮੂਸੇ ਪਿੰਡ ਦੇ ਵਿੱਚ ਹੀ ਬਣਾਈ। ਤੇ ਅੱਜ ਇਹ ਤਸਵੀਰ ਬਿਆਨ ਕਰਦੀ ਹੈ ਕਿ ਉਨੱਤੀ ਮਈ ਦੋ ਹਜ਼ਾਰ ਬਾਈ ਅੱਜ ਤੀਸਰੀ ਬਰਸੀ ਹੈ ਸਿੱਧੂ ਮੂਸੇਵਾਲਾ ਦੀ ਤੇ ਉਸ ਨੂੰ ਯਾਦ ਕਰਨ ਵਾਲੇ ਇਸ ਜਗ੍ਹਾ ਤੇ ਆ ਕੇ ਮੱਥਾ ਟੇਕਦੇ ਨੇ, ਯਾਦ ਕਰਦੇ ਨੇ, ਭਾਵੁਕ ਹੁੰਦੇ ਨੇ, ਕਿਉਂਕਿ ਇਸ ਜਗ੍ਹਾ ਤੇ ਸਿੱਧੂ ਨੇ ਆਖਰੀ ਸਾਹ ਲਏ ਸੀ। ਉਹ ਸਾਹ ਜਿਹੜੇ ਸਾਹ ਲੋਕਾਂ ਦੇ ਲਈ ਸੀ, ਕਿਉਂਕਿ ਲੋਕਾਂ ਦੇ ਲਈ ਗਾਉਂਦਾ ਸੀ, ਲੋਕਾਂ ਦੇ ਵਿੱਚ ਜੁਰਤ ਭਰਦਾ ਸੀਗਾ, ਜੋਸ਼ ਭਰਦੇ ਸੀ ਉਸਦੇ ਗੀਤ। ਅੱਜ ਵੀ ਸਿੱਧੂ ਚਾਹੇ ਸਾਡੇ ਵਿਚਕਾਰ ਨਹੀਂ, ਪਰ ਸਿੱਧੂ ਦੇ ਗੀਤ ਜਦੋਂ ਆਉਂਦੇ ਨੇ ਤਾਂ ਬਿਲਬੋਰਡ ਦੇ ਉੱਪਰ ਛਾ ਜਾਂਦੇ ਨੇ। ਉਹਦਾ ਕਾਰਨ ਇਹ ਹੈ ਕਿ ਉਸਦੀ ਜਿਹੜੀ ਗੱਲ ਸੀ ਉਹ ਜੁਰਤ ਵਾਲੀ ਗੱਲ ਕਰਦਾ ਸੀ ਤੇ ਜੁਰਤ ਨਾਲ ਜ਼ਿੰਦਗੀ ਜਿਉਂ ਕੇ ਗਿਆ। ਉਸਦੇ ਦੋਸਤ ਵੀ ਦੱਸਦੇ ਨੇ ਜਿਹੜੇ ਨਾਲ ਉਸਦੇ ਸਾਥੀ ਬੈਠੇ ਸੀ ਕਿ ਸਿੱਧੂ ਨੂੰ ਜਦੋਂ ਸ਼ੱਕ ਹੁੰਦਾ ਤਾਂ ਅਸੀਂ ਉਸਨੂੰ ਕਿਹਾ ਵੀ ਗੱਡੀ ਭਜਾ ਲੈ, ਪਰ ਉਸਨੇ ਮੁਕਾਬਲਾ ਕਰਨਾ ਚਾਹਿਆ ਉਹਨਾਂ ਗੈਂਗਸਟਰ ਦਾ, ਤਾਂ ਸਿੱਧੂ ਨੇ ਜਦੋਂ ਫਾਇਰ ਕੀਤਾ ਤਾਂ ਉਸਦੇ ਗੈਂਗਸਟਰ ਵੱਲੋਂ ਜਿਹੜਾ ਏ ਕੇ ਸੰਤਾਲੀ ਦਾ ਜਿਹੜਾ ਬਰਸਟ ਮਾਰਿਆ ਜਾਂਦਾ, ਉਸ ਤੋਂ ਬਾਅਦ ਸਿੱਧੂ ਦੀ ਬਾਂਹ ਦੇ ਉੱਪਰ ਜਿਹੜੀਆਂ ਗੋਲੀਆਂ ਲੱਗਦੀਆਂ, ਉਸ ਤੋਂ ਬਾਅਦ ਸਿੱਧੂ ਤੋਂ ਅਟੈਕ ਨਹੀਂ ਹੁੰਦਾ ਤੇ ਇਸ ਜਗ੍ਹਾ ਦੇ ਉੱਪਰ ਸਿੱਧੂ ਮੂਸੇਵਾਲਾ ਆਖਰੀ ਸਾਹ ਲੈਂਦਾ। ਉਸ ਤੋਂ ਬਾਅਦ ਪਿੰਡ ਦੇ ਲੋਕ ਇਕੱਠੇ ਹੁੰਦੇ ਨੇ, ਜਦੋਂ ਗੈਂਗਸਟਰ ਚਲੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਪਿੰਡ ਦੇ ਲੋਕ ਹਸਪੀਟਲ ਲੈ ਕੇ ਜਾਂਦੇ ਸਿੱਧੂ ਮੂਸੇਵਾਲਾ ਨੂੰ, ਪਰ ਉੱਥੇ ਜਿਹੜਾ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਸੋਗ ਦੀ ਲਹਿਰ ਪੂਰੇ ਪੰਜਾਬ 'ਚ ਨਹੀਂ, ਇੰਡੀਆ 'ਚ ਨਹੀਂ, ਜਿੱਥੇ ਵੀ ਸਿੱਧੂ ਨੂੰ ਚਾਹਣ ਵਾਲੇ ਸੀ ਉਹ ਸਭ ਰੋਏ ਸੀ ਉਸ ਦਿਨ ਉਨੱਤੀ ਮਈ। ਅੱਜ ਉਹੀ ਦਿਨ ਹੈ, ਅੱਜ ਸਿੱਧੂ ਦੀ ਤੀਸਰੀ ਬਰਸੀ ਹੈ ਤੇ ਉਹ ਦਿਨ ਯਾਦ ਕਰਕੇ ਅੱਜ ਵੀ ਸਿੱਧੂ ਦੇ ਫੈਨ ਰੋ ਉੱਠਦੇ ਨੇ, ਕੰਬ ਉੱਠਦੇ ਨੇ, ਕਿਉਂਕਿ ਹਰ ਇੱਕ ਫੈਨ ਨੂੰ ਪਹਿਲਾਂ ਤਾਂ ਵਿਸ਼ਵਾਸ ਹੀ ਨਹੀਂ ਹੋਇਆ ਕਿ ਇਹ ਸਭ ਵਾਪਰ ਕਿਵੇਂ ਗਿਆ। ਪਰ ਜਦੋਂ ਖਬਰਾਂ ਚੱਲੀਆਂ, ਸੋਸ਼ਲ ਮੀਡੀਆ ਤੇ ਵੀਡੀਓਜ਼ ਦੇਖੀਆਂ ਤਾਂ ਉਹ ਗੋਰੇ ਕਾਲੇ ਰੋਏ ਸਿੱਧੂ ਨੂੰ ਉਸ ਦਿਨ ਯਾਦ ਕਰਕੇ, ਕਿਉਂਕਿ ਸਿੱਧੂ ਮੂਸੇਵਾਲੇ ਨੇ ਛਾਪ ਹੀ ਇਸ ਤਰੀਕੇ ਦੀ ਲੋਕਾਂ ਦੇ ਦਿਲਾਂ ਦੇ ਵਿੱਚ ਬਣਾਈ ਹੋਈ ਸੀ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, Jagbani ਟੀਵੀ, ਮਾਨਸਾ।